ਤੇ ਫੇਰ ਜਿਹੜੇ ਸਾਡੇ ਆ ਪ੍ਰਚਾਰਕ ਬੈਠੇ ਨੇ, ਇਹਨਾਂ ਨੇ ਪੰਜਾਹ ਸਾਲ ਦੇ ਵਿੱਚ ਪੱਗ ਦੀ ਗੱਲ ਨਹੀਂ ਆਲਵੜ ਚ ਕੀਤੀ ਗਈ। ਜਿਹੜੀ ਸਿੱਧੂ ਮੂਸੇ ਵਾਲੇ ਨੇ ਪੰਜ ਸਾਲ ਦੇ ਵਿੱਚ ਗਾਣੇ ਗਾ ਕੇ ਸਾਡੇ ਪੱਗ ਦੀ, ਸਾਡੀ ਚੁੰਨੀ ਦੀ ਆਉਂਦੇ ਆ, ਉੱਥੇ ਗੋਰੇ ਵੀ ਆਉਂਦੇ ਆ, Canada, America, Australia, Germany, Italy, London ਤੋਂ ਕੁੜੀਆਂ ਮੁੰਡੇ ਆ ਕੇ ਸਪੈਸ਼ਲ ਫਲਾਈਟਾਂ ਕਰਾ ਕੇ ਉੱਥੇ ਰੋ ਕੇ ਜਾਂਦੇ ਆ। ਸਾਧ ਸੰਗਤ ਜੀ, ਜਿਹੜੀ ਜਗ੍ਹਾ ਕੋਲ ਮਾਰਿਆ ਸੀ ਸੜਕ ਤੇ, ਉੱਥੇ ਸਾਡੇ ਪੰਜ ਵਿਸਵੇ ਲੱਗਦੇ ਨੇ, ਜਿਹੜੇ ਵਿਸਵੇ ਦੀ ਤਿੰਨ ਲੱਖ ਰੁਪਇਆ ਕੀਮਤ ਹੈਗੀ। ਢਾਈ ਵਿਸਵੇ ਉਹਨਾਂ ਨੂੰ ਫਰੀ ਦਿੱਤੀ ਸਿੱਧੂ ਮੂਸੇਵਾਲੇ ਨੂੰ, ਕਿਉਂਕਿ ਉਹਨੇ ਕੌਮ ਦੀ ਗੱਲ ਅਣਖ ਦੀ ਗੀਤਾਂ ਦੇ ਵਿੱਚ ਗਾਤੀ, ਕਿਸੇ ਦੇ ਗੋਲੀ ਨਹੀਂ ਮਾਰੀ। ਸਾਧ ਸੰਗਤ ਜੀ, ਉਹਨੇ ਕੌਮ ਨੂੰ ਖੜਾ ਕਰਤਾ। ਤੇ ਅੱਜ ਦੇਖ ਲਓ, ਜਿਹੜੇ ਸੱਚ ਬੋਲਦੇ ਨੇ, ਸੰਦੀਪ ਦੀਪ ਸਿੱਧੂ ਹੋਵੇ, ਉਹਨੂੰ ਐਕਸੀਡੈਂਟ ਦੇ ਵਿੱਚ ਜਾਣ ਕੇ ਸਾਜ਼ਿਸ਼ ਬਣਾ ਕੇ ਉਹ ਜਿਹੜਾ ਟਰੱਕ ਸੀਗਾ, ਉਹ ਸਾਬਕਾ ਐਮਐਲਏ ਆਮ ਪਾਰਟੀ ਦਾ ਟਰੱਕ ਸੀਗਾ। ਸਾਧ ਸੰਗਤ ਜੀ, ਗੱਲਾਂ ਬੜੀਆਂ ਗੀਆਂ, ਜਿਹੜੇ ਸਾਡੀ ਕੌਮ ਦੀ ਤੇ ਅਣਖ ਦੀ, ਗੈਰਤ ਦੀ ਗੱਲ ਕਰਦੇ ਹੈਗੇ, ਉਹਨਾਂ ਨੂੰ ਧੜਾ ਧੜ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾਂਦੀਆਂ। ਅਸੀਂ ਕੀ ਕਸੂਰ ਕੀਤਾ ਹੈਗਾ? ਕੱਲ ਦੇ ਤੁਸੀਂ ਲਾ ਲਓ, ਪੁਲਿਸ ਨੇ ਸਾਨੂੰ ਪੁੱਛ ਰਹੇ ਨੇ, ਤੁਸੀਂ ਸਟੇਜ ਤੇ ਕੀ ਕਰੋਗੇ? ਅਸੀਂ ਸੱਚ ਬੋਲਾਂਗੇ ਤੇ ਖਾਲਸਾ ਦੀ ਗੱਲ ਕਰਾਂਗੇ। ਸਾਧ ਸੰਗਤ ਜੀ, ਇਹ ਇੱਕੋ ਹੀ ਸਟੇਜ ਹੈ, ਨਾ ਵਿਕੀਏ, ਨਾ ਝੁਕੀਏ ਤੇ ਨਾ ਡਰੀਏ। ਸਾਨੂੰ ਜੇਲ੍ਹਾਂ 'ਚ ਵੀ ਬੰਦ ਕੀਤਾ ਹੈ। ਚੌਦਾਂ ਚੌਦਾਂ ਪੰਦਰਾਂ ਦਿਨ ਅਸੀਂ ਬਠਿੰਡਾ ਜੇਲ੍ਹ ਦੇ ਵਿੱਚ ਕੱਟੇ ਹੋਏ ਹਾਂ। ਕਿਉਂ ਕੱਟਿਆ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਗਈ ਤੇ ਸਾਨੂੰ ਫੜ ਕੇ ਬਾਲੇ ਵਾਲੀ ਸਾਹਿਬ ਸਾਨੂੰ ਸਾਰਿਆਂ ਨੂੰ ਫੜ ਕੇ ਸਾਨੂੰ ਬਠਿੰਡਾ ਦੀ ਜੇਲ੍ਹ 'ਚ ਰੱਖਿਆ ਗਿਆ ਚੌਦਾਂ ਦਿਨਾਂ ਵਾਸਤੇ। ਆਓ ਗੁਰੂ ਪਿਆਰਿਓ, ਕਿਸੇ ਦੀਆਂ ਗੱਲਾਂ 'ਚ ਆਉਣ ਦੀ ਲੋੜ ਨਹੀਂ, ਕੋਈ ਕਿਸੇ ਨੂੰ ਵਹੀਕਲ ਨਹੀਂ ਦਿੱਤੇ, ਕੋਈ ਉਹ ਨਹੀਂ। ਸਾਡੇ ਇੱਥੇ ਇਕੱਠ ਦੇਖੋ, ਠਾਠਾਂ ਮਾਰਦਾ ਖਾਲਸਾ ਅੱਜ ਨਾ ਝੁਕਿਆ ਨਾ ਵਿਕਿਆ ਤੇ ਖਾਲਸਾ ਦੀ ਗੱਲ ਕਰੂਗਾ ਤੇ ਕਰਦਾ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਪੰਚ ਰਜਿੰਦਰ ਸਿੰਘ ਜੀ ਜਵਾਹਰਕੇ। ਸੋ ਹੁਣ ਮੈਂ ਬੇਨਤੀ ਕਰੂੰਗਾ ਗੁਰਪ੍ਰੀਤ ਸਿੰਘ ਜੀ ਝਾਂਪੁਰ, ਜੋ ਯੂਥ ਵਿੰਗ ਵੱਲੋਂ ਦੋ ਬੁਲਾਰੇ ਬੁਲਾਉਣੇ ਆ, ਉਹਨਾਂ 'ਚ ਮੈਂ ਬੇਨਤੀ ਕਰੂੰਗਾ ਗੁਰਪ੍ਰੀਤ ਸਿੰਘ ਜੀ ਝਾਂਪੁਰ, ਜ਼ਿਲ੍ਹਾ ਯੂਥ ਵਿੰਗ ਦੇ ਪ੍ਰਧਾਨ ਹੈ ਫਤਿਹਗੜ੍ਹ ਸਾਹਿਬ ਦੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸੀਮਤ ਸਮੇਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ। ਗੁਰਪ੍ਰੀਤ ਸਿੰਘ ਜੀ।
ਖਾਲਸੇ ਦੇ ਜਨਮ ਦਿਹਾੜੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਕਿਉਂ ਕੀਤੀ? ਕਿਉਂਕਿ ਸਮੇਂ ਦੀ ਲੋੜ ਸੀ। ਅੱਜ ਅਸੀਂ ਉਹ ਮਹਾਰਾਜ ਦੀ ਸੋਚ ਤੋਂ ਕਿਨਾਰੇ ਹੁੰਦੇ ਜਾ ਰਹੇ ਹਾਂ ਜੋ ਮਹਾਰਾਜ ਨੇ ਸਿੱਖ ਨੂੰ ਇੱਕ ਵਿਲੱਖਣਤਾ ਦਿੱਤੀ ਸੀ। ਸਾਡੀ ਸੋਚ ਭਟਕ ਗਈ ਹੈ, ਨੌਜਵਾਨੀ ਵੀ ਭਟਕ ਰਹੀ ਹੈ, ਅਸਲ ਸੇਧ ਨਹੀਂ ਮਿਲ ਰਹੀ। ਪਤਾ ਨਹੀਂ ਕੀ ਕਾਰਨ ਹੈ ਵੀ ਉਹਨਾਂ ਦੇ ਦਿਮਾਗ 'ਚ ਇਹ ਗੱਲ ਨਹੀਂ ਪੈਂਦੀ ਵੀ ਚਾਲੀ ਸਾਲ ਤੋਂ ਕੌਮ ਦਾ ਇੱਕੋ ਇੱਕ ਜਰਨੈਲ ਜਿਹੜਾ ਨਾ ਕਦੇ ਵਿਕਿਆ ਨਾ ਕਦੇ ਝੁਕਿਆ, ਸੈਂਟਰ ਦੀਆਂ ਸਰਕਾਰਾਂ ਦੀ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਨ ਵਾਲਾ ਯੋਧਾ ਸਰਦਾਰ ਜਰਨੈਲ ਸਰਦਾਰ ਸਿਮਰਜੀਤ ਸਿੰਘ ਮਾਨ। ਨੌਜਵਾਨੋ, ਕੀ ਸੋਚ ਰਹੇ ਹਾਂ ਆਪਾਂ? ਆ ਪਿੱਛੇ ਬਾਈ ਦੀਪ ਸਿੱਧੂ ਦੀ ਫੋਟੋ ਹੈ, ਉਹ ਸਿੱਧੂ ਮੂਸੇਵਾਲੇ ਦੀ ਫੋਟੋ ਹੈ। ਕੀ ਤੁਸੀਂ ਦੀਪ ਸਿੰਘ ਸਿੱਧੂ ਤੋਂ ਵੀ ਸਿਆਣੇ ਹੋ ਗਏ? ਕੀ ਤੁਹਾਨੂੰ ਬਾਈ ਦੀਪ ਦੀਆਂ ਗੱਲਾਂ ਦਾ ਇੰਨਾ ਕੀ ਅਸਰ ਹੈ ਜਿਹੜਾ ਉਹ ਇੰਨੀ ਹਾਈ ਲਾਈਫ ਛੱਡ ਕੇ ਧਰਤੀ ਤੇ ਆਇਆ, ਨੌਜਵਾਨਾਂ ਨੂੰ ਜਗਾਇਆ, ਪੰਜਾਬ ਦੀ ਕੌਮ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਤੇ ਦੱਸਿਆ ਕਿ ਸਾਡਾ ਇੱਕੋ ਇੱਕ ਲੀਡਰ ਹੈ ਸਰਦਾਰ ਸਿਮਰਜੀਤ ਸਿੰਘ ਮਾਨ, ਜਿਹੜਾ ਕੌਮ ਦੀ ਅਗਵਾਈ ਕਰਦਾ ਹੈ, ਪੰਥ ਦੀ ਅਗਵਾਈ ਕਰਦਾ ਹੈ, ਪੰਜਾਬ ਦੀ ਅਗਵਾਈ ਕਰਦਾ ਹੈ। ਜਿੱਥੇ ਵੀ ਕਿਸੇ ਨਾਲ ਧੱਕਾ ਜ਼ੁਲਮ ਹੁੰਦਾ ਹੈ, ਸਰਦਾਰ ਸਿਮਰਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਖੜਦੀ ਹੈ। ਫਿਰ ਅਸੀਂ ਕਿਉਂ ਭਟਕਦੇ ਫਿਰਦੇ ਹਾਂ, ਕਿਉਂ ਤਜਰਬੇ ਕਰਦੇ ਹਾਂ? ਆ ਪਿੱਛੇ ਤੁਸੀਂ ਤਜਰਬਾ ਕੀਤਾ ਹੈ, ਇਹ ਨਵੀਂ ਸਰਕਾਰ ਬਣਾਈ ਹੈ, ਰੜਕੇ ਨੂੰ ਬੀਬੀਆਂ ਸਿਆਣੀਆਂ ਘਰ ਦੇ ਸਾਹਮਣੇ ਨਹੀਂ ਰੱਖਦੀਆਂ, ਸਾਈਡ ਤੇ ਰੱਖਦੀਆਂ ਵੀ ਰੜਕਾ ਮਾੜਾ ਹੁੰਦਾ। ਤੇ ਤੁਸੀਂ ਸਿਰਾਂ ਤੇ ਚੱਕੇ ਤੇ ਅੱਜ ਉਹ ਤੁਹਾਨੂੰ ਚੱਕ ਰਹੇ ਹੈ, ਕਿਤੇ ਧਰਨੇ ਚਕਾ ਤੇ ਤੁਹਾਨੂੰ ਆਪਣੇ ਹੱਕਾਂ ਦੀ ਬੋਲਣ ਦੀ ਆਜ਼ਾਦੀ ਨਹੀਂ ਹੈਗੀ। ਫਰੀਡਮ ਆਫ ਸਪੀਚ ਦਾ ਤਾਂ ਗਲ ਘੁੱਟਿਆ ਪਿਆ, ਐਸਜੀਪੀਸੀ ਦੇ ਇਲੈਕਸ਼ਨ ਤੱਕ ਨਹੀਂ ਹੋ ਰਹੇ। ਤੁਹਾਡੀ ਗੱਲ ਕੌਣ ਕਰੂਗਾ? ਸਰਦਾਰ ਸਿਮਰਜੀਤ ਸਿੰਘ ਮਾਨ ਤੋਂ ਬਿਨਾਂ ਤੁਹਾਡੀ ਗੱਲ ਕੌਣ ਕਰੂਗਾ? ਤੁਸੀਂ ਧਰਨੇ ਲਾ ਲਓ, ਤੁਸੀਂ ਕੁਝ ਕਰ ਲਓ, ਤੁਹਾਡੇ ਮਸਲੇ ਇਦਾਂ ਨਹੀਂ ਹੱਲ ਹੋਣੇ। ਅੱਜ ਪੰਜਾਬ ਦੇ ਵਿੱਚ ਮੈਂ ਕਹਿੰਦਾ ਬੱਤੀ ਦੇ ਲਗਭਗ ਜਾਂ ਇਸ ਤੋਂ ਹੀ ਵੱਧ ਕਿਸਾਨ ਯੂਨੀਅਨਾਂ ਹੋਣਗੀਆਂ। ਅੱਜ ਉਹ ਇਹ ਐਲਾਨ ਕਰ ਦੇਣ ਵੀ ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਨਾਲ ਚੱਲਾਂਗੇ, ਜਿਹੜੀ ਉਹਨਾਂ ਦੀ ਮੰਗ ਹੈ ਸਵੇਰ ਤੋਂ ਪਹਿਲਾਂ ਸੈਂਟਰ ਸਰਕਾਰ ਨੇ ਮੰਨ ਲੈਣੀ ਆ ਵੀ ਇਹ ਤਾਂ ਦੂਜੇ ਪਾਸੇ ਨੂੰ ਹੋ ਗਏ।
ਆਪਣੇ ਰਾਜ ਭਾਗ ਦੀ ਗੱਲ ਕਰਨੀ ਕੋਈ ਮਾੜੀ ਨਹੀਂ ਹੈ। ਰਾਜ ਕਰੇਗਾ ਖਾਲਸਾ ਇਕੱਲਾ ਕਹਿਣ ਲਈ ਨਹੀਂ ਬਣਿਆ ਹੈ, ਇਹਦੇ ਲਈ ਖੜਨਾ ਵੀ ਪੈਂਦਾ ਹੈ, ਤੁਰਨਾ ਵੀ ਪੈਂਦਾ ਹੈ ਤੇ ਨਿਸ਼ਚਾ ਵੀ ਧਾਰਨਾ ਕਰਨਾ ਪੈਂਦਾ ਹੈ ਵੀ ਅਸੀਂ ਖਾਲਸੇ ਨਾਲ ਰਾਜ ਕਰਨਾ ਹੈ, ਏਦਾਂ ਨਹੀਂ ਗਾ ਰਾਜ ਕਰ ਹੋਣਾ। ਸੋ ਮੇਰੀ ਤਾਂ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਇੱਕ ਸਾਡੇ ਕੋਲ ਜਰਨੈਲ ਕੌਮ ਦਾ ਸਰਦਾਰ ਸਿਮਰਜੀਤ ਸਿੰਘ ਮਾਨ, ਉਹਦੇ ਨਾਲ ਤੁਰੀਏ, ਉਹਦੇ ਨਾਲ ਚੱਲੀਏ, ਉਹਨੂੰ ਹੋਰ ਮਜ਼ਬੂਤ ਕਰੀਏ ਤਾਂ ਕਿ ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਸਕੀਏ, ਆਪਣੇ ਰਾਜ ਭਾਗ ਦੀ ਗੱਲ ਕਰ ਸਕੀਏ। ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰ
ਜੀ ਸਟੇਜ ਤੇ ਬਿਰਾਜਮਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਲੀਡਰਸ਼ਿਪ ਤੇ ਪੰਡਾਲ ਦੇ ਵਿੱਚ ਮੇਰੀਆਂ ਭੈਣਾਂ, ਮੇਰੇ ਨੌਜਵਾਨ, ਮੇਰੇ ਹਮਸਫਰ, ਕਲਗੀਆਂ ਵਾਲੇ ਦਸ਼ਮੇਸ਼ ਪਿਤਾ ਪੁੱਤਰਾਂ ਦੇ ਦਾਨੀ ਦੀ ਉਸ ਪਵਿੱਤਰ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਨੌ ਮਹੀਨੇ ਕੁਛ ਪਲ ਤੇ ਕੁਛ ਦਿਨ ਲਾ ਕਰਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਮਨੀ ਸਿੰਘ ਤੇ ਹੋਰ ਯੋਧੇ ਜਰਨੈਲਾਂ ਤੋਂ ਗੁਰੂ ਸਾਹਿਬ ਦੇ ਉਤਾਰੇ ਕਰਾਏ ਤੇ ਇੱਥੇ ਉਹ ਬਵੰਜਾ ਬਚਨ ਜਿਹੜੇ ਪੌਂਟਾ ਬਟਲਾ ਦੀ ਧਰਤੀ ਤੇ ਲਿਖ ਕਰਕੇ ਉਹਨਾਂ ਨੂੰ ਵੀ ਤੈਦ ਕੀਤਾ ਤੇ ਖਾਲਸੇ ਦੀ ਸਾਜਨਾ ਦਾ ਦਿਨ ਮਨਾਇਆ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਦਾ। ਉਹ ਪਿੱਤਰਾਂ ਦੇ ਦਾਨੀ ਨੂੰ ਯਾਦ ਕਰਦੇ ਫਤਿਹ ਬੁਲਾਈ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜਾਂ ਹਰ ਥਾਂ ਤੇ ਲੱਗੀਆਂ ਨੇ, ਇੱਕੋ ਇੱਕ ਸਟੇਜ ਹੈ ਜਿਹੜੀ ਉਹ ਉੱਨੀ ਸੌ ਅਠੱਤਰ ਤੋਂ ਲਾ ਕੇ ਸ਼ਹੀਦਾਂ ਦੀ ਸਟੇਜ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਲੈ ਕਰਕੇ ਸਰਦਾਰ ਸਿਮਰਜੀਤ ਸਿੰਘ ਜੀ ਮਾਨ ਅੱਜ ਵੀ ਉਹੀ ਕਦਮ ਪੁੱਟ ਰਹੇ ਨੇ। ਇੱਥੇ ਥਾਂ ਥਾਂ ਤੇ ਸਟੇਜਾਂ ਲੱਗੀਆਂ ਨੇ। ਆ ਸਾਹਮਣੇ ਸਾਡੇ ਬੈਠੇ ਆ ਜਿਨ੍ਹਾਂ ਨੇ ਹਰੇਕ ਚੀਜ਼ ਮੰਨੀ ਆ ਵੀ ਆ ਵੀ ਮੈਂ ਕਰਾਇਆ, ਆ ਵੀ ਮੈਂ ਕਰਾਇਆ। ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਵਾਲਿਆਂ ਨੂੰ ਮੈਂ ਬਚਾਇਆ, ਉਹਨਾਂ ਨੂੰ ਵੀ ਮੈਂ ਬਚਾਇਆ ਤੇ ਸੋਨੂੰ ਅੰਦਰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ, ਉਹ ਵੀ ਅੱਜ ਆ ਚਾਰ ਦੀਵਾਰੀ ਦੇ ਅੰਦਰ ਪੰਥ ਰਤਨ ਬਣ ਬੈਠੇ ਆ। ਹੋਰ ਵੀ ਆਸੇ-ਪਾਸੇ ਲੱਗੀਆਂ ਨੇ। ਇੱਕੋ ਇੱਕ ਛੋਟੀ ਸਟੇਜ ਹੈ ਜਿੱਥੇ ਖਾਲਸੇ ਰਾਜ ਦੀ ਗੱਲ ਹੁੰਦੀ ਹੈ। ਤੁਸੀਂ ਅੰਮ੍ਰਿਤ ਵੇਲੇ, ਸੰਧਿਆ ਦੇ ਵੇਲੇ, ਦੋ ਵੇਲੇ ਅਰਦਾਸ ਕਰਦੇ ਹੋ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਕੀ ਕੌਣ ਹੈ? ਆਕੀ ਆ ਬੈਠਿਆ ਚਾਰ ਦੀਵਾਰੀ ਦੇ ਅੰਦਰ, ਉਹ ਪਰਿਵਾਰ ਜਿਨ੍ਹਾਂ ਨੇ ਸੋਨੂੰ ਪੰਜਾਹ ਸਾਲ ਰੋਲ ਕੇ ਰੱਖਿਆ, ਅੱਜ ਫੇਰ ਤੁਸੀਂ ਸਿਰ ਤੇ ਬਹਾਉਣ ਨੂੰ ਤਿਆਰ ਹੋ। ਇੱਕੋ ਇੱਕ ਲੀਡਰ ਹੈ ਕੌਮ ਦਾ, ਅੱਸੀ ਸਾਲ ਦੀ ਉਮਰ ਹੋ ਗਈ ਹੈ, ਚਾਲੀ ਸਾਲ ਹੋ ਗਏ ਯੋਧੇ ਜਰਨੈਲ ਨੂੰ, ਟਸ ਤੋਂ ਮਸ ਨਹੀਂ ਹੋਇਆ। ਓਏ ਇਹੋ ਜਿਹੇ ਰਾਜ ਹੋ ਸਕਦੇ ਸੀ। ਅੱਜ ਪੁੱਛਦੇ ਅੱਜ ਦੇ ਮੌਕੇ ਦੇ ਲੀਡਰਾਂ ਨੂੰ, ਤੁਹਾਨੂੰ ਕੀ ਚਾਹੀਦਾ ਜੀ? ਤੁਸੀਂ ਖਾਲਿਸਤਾਨ ਮੰਗਣਾ ਕਿ ਨਹੀਂ ਚਾਹੀਦਾ? ਉਹ ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਉਹ ਜਿਹੜੀਆਂ ਸਟੇਜਾਂ ਤੋਂ ਚਾਲੀ ਸਾਲ ਤੁਸੀਂ ਖਾਲਿਸਤਾਨ ਦੀ ਗੱਲ ਕਰਦੇ ਰਹੇ ਹੋ, ਅੱਜ ਤੁਸੀਂ ਭਗੌੜੇ ਹੋਏ ਹੋ, ਤੁਹਾਨੂੰ ਵੀ ਜਵਾਬ ਦੇਣਾ ਪੈਣਾ। ਇੱਕੋ ਸਟੇਜ, ਇੱਕੋ ਸਟੇਜ ਹੈ ਜਿਹੜੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਕਰਦੀ ਰਹੂਗੀ, ਗੱਲ ਕਰਦੀ ਰਹੀ ਹੈ, ਗੱਲ ਕਰਦੀ ਆਈ ਹੈ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਗੱਲ ਕਹੀ ਸੀ ਵੀ ਜੇ ਹਿੰਦ ਦੀ ਹਕੂਮਤ ਨੇ ਫੌਜਾਂ ਲੈ ਕਰਕੇ, ਪੁਲਿਸ ਨੂੰ ਲੈ ਕਰਕੇ ਹਰਿਮੰਦਰ ਸਾਹਿਬ ਅਕਾਲ ਤਖਤ ਸਾਹਿਬ ਢਾਉਣਾ ਕੀਤਾ, ਉਹਦੇ ਖਾਲਿਸਤਾਨ ਦੀ ਨੀਂਹ ਰੱਖੀ ਜਾਣੀ ਹੈ। ਇੱਕੋ ਇੱਕ ਲੀਡਰ ਹੈ ਕੌਮ ਦਾ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ। ਉਹਨੂੰ ਪਰਖਣ ਦੀ ਲੋੜ ਨਹੀਂ ਹੈ, ਉਹਨੂੰ ਅਜਮਾਉਣ ਦੀ ਲੋੜ ਨਹੀਂ ਹੈ। ਨੌਜਵਾਨੋ, ਇੱਥੇ ਨਵੇਂ ਨਵੇਂ ਟ੍ਰੈਂਡ ਆਉਂਦੇ ਆ, ਇਹਨਾਂ ਤੋਂ ਬਚਣ ਦੀ ਲੋੜ ਹੈ। ਅੱਜ ਜਿਹੜੇ ਕਹਿ ਕੇ ਮੁੱਕਰੇ ਆ, ਉਹਨਾਂ ਤੋਂ ਬਚਣ ਦੀ ਲੋੜ ਹੈ। ਉਹ ਇੱਕੋ ਇੱਕ ਲੀਡਰ ਹੈ ਉਹ ਜਿਹੜਾ ਵਿਕਿਆ ਨਹੀਂ ਤੇ ਝੁਕਿਆ ਨਹੀਂ। ਤੇ ਮੈਂ ਇੱਕੋ ਗੱਲ ਕਹਿਣਾ, ਐਸ ਧਰਤੀ ਤੋਂ ਬਾਬਾ ਦੀਪ ਸਿੰਘ ਨੇ ਲਖੀਰ ਖਿੱਚ ਕੇ ਕਿਹਾ ਸੀ ਵੀ ਹਰਿਮੰਦਰ ਸਾਹਿਬ ਨੂੰ ਯਾਦ ਕਰਾਉਣਾ ਤੇ ਯਾਦ ਹੋ ਕੇ ਰਹਿਣਾ, ਖਾਲਿਸਤਾਨ ਬਣ ਕੇ ਰਹਿਣਾ। ਖਾਲਿਸਤਾਨ ਅੱਜ ਬਣ ਜੇ, ਖਾਲਿਸਤਾਨ ਕੱਲ ਬਣ ਜੇ, ਆਪਾਂ ਦੇਖੀਏ ਨਾ ਦੇਖੀਏ, ਰਾਜ ਆਵੇ ਨਾ ਆਵੇ, ਓਏ ਇਹੋ ਜਿਹੇ ਰਾਜ ਤੋਂ ਕੀ ਕਰਾਉਣਾ ਜਿੱਥੇ ਲਾਹਣਤਾਂ ਪੈਂਦੀਆਂ ਨੇ। ਸਾਨੂੰ ਇੱਕੋ ਇੱਕ ਲੀਡਰ ਜਿਹੜਾ ਕੌਮ ਦੀ ਗੱਲ ਕਰਨ ਵਾਲਾ, ਉਹ ਸਾਡੇ ਨੌਜਵਾਨਾਂ ਦੇ ਭਵਿੱਖ ਦੀ ਗੱਲ ਕਰਨ ਵਾਲਾ, ਉਹ ਬਾਣੀ ਤੇ ਬਾਣੇ ਦੀ ਗੱਲ ਕਰਨ ਵਾਲਾ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਨੂੰ ਕਿੰਨਾ ਚਿਰ ਪਰਖੋਗੇ? ਮੈਂ ਸਾਰੇ ਪੰਡਾਲ ਦੇ ਵਿੱਚ ਜਿੰਨੇ ਤੁਸੀਂ ਸਜੇ ਬੈਠੇ ਹੋ, ਜਿੰਨੇ ਆਸੇ-ਪਾਸੇ ਤੁਰੇ ਬੈਠੇ ਹੋ, ਇੱਥੇ ਉਹ ਯੋਧੇ ਜਰਨੈਲਾਂ ਨੇ ਬੋਲਣਾ ਹੈ, ਨਰਾਇਣ ਸਿੰਘ ਚੌੜੇ ਵਰਗਿਆਂ ਨੇ ਬੋਲਣਾ ਹੈ, ਕੌਮ ਦੇ ਯੋਧਿਆਂ ਨੇ ਬੋਲਣਾ, ਜਿਨ੍ਹਾਂ ਤੇ ਅਨੇਕਾਂ ਪਰਚੇ ਪੈਂਦੇ ਆ, ਰੋਜ਼ ਪੁਲਿਸ ਭਾਲਦੀ ਹੈ, ਇਹਨਾਂ ਲੋਕਾਂ ਨੂੰ ਸੁਰੱਖਿਆ ਦਿੱਤੀ ਹੈ। ਇੱਧਰ ਵੀ ਇਕੱਠ ਕੀਤੇ ਸਰਕਾਰੀ, ਇੱਥੇ ਪਤਾ ਲੱਗਦਾ ਸਾਨੂੰ ਕੋਈ ਫੌਜ ਦੀ ਪੁਲਿਸ ਦੀ ਲੋੜ ਨਹੀਂ। ਚਾਰ ਚੁਫੇਰੇ ਸਿਕਿਉਰਿਟੀ ਲੱਗੀ ਪਈ ਆ ਇਹਨਾਂ ਚੋਰਾਂ ਦੇ।
ਇੰਨੀ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਜਥੇਦਾਰ ਗੁਰਚਰਨ ਸਿੰਘ ਜੀ ਕੋਟਲੀ। ਹੁਣ ਮੈਂ ਬੇਨਤੀ ਕਰੂੰਗਾ ਯੂਥ ਆਗੂ ਗੁਰਵਿੰਦਰ ਸਿੰਘ ਜੀ ਮਹਾਲਮਾ, ਉਹ ਸਿਰਫ ਪੰਜ ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨ। ਗੁਰਵਿੰਦਰ ਸਿੰਘ ਜੀ ਮਹਾਲਮ।
ਵਾਹਿਗੁਰੂ। ਤਖਤ ਸ੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਖਾਲਸੇ ਦੇ ਸਿਰਜਣਾ ਦਿਹਾੜੇ ਨੂੰ ਮਨਾ ਰਹੀ ਸਮੂਹ ਸਾਧ ਸੰਗਤ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂ ਸਾਹਿਬਾਨ, ਜ਼ਿਲ੍ਹਾ ਬਠਿੰਡਾ ਦੀ ਜਥੇਬੰਦੀ, ਸਟੇਜ ਤੇ ਬੈਠੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਹਿਬਾਨ ਅਤੇ ਸਾਹਮਣੇ ਬੈਠੀ ਸੰਗਤ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਜ਼ਿਆਦੀਆਂ ਬੇਨਤੀਆਂ ਨਹੀਂ ਕਰਨੀਆਂ, ਬੁਲਾਰੇ ਬਹੁਤ ਨੇ। ਮੈਂ ਧੰਨਵਾਦ ਕਰਾਂਗਾ ਸਰਦਾਰ ਪਰਮਿੰਦਰ ਸਿੰਘ ਜੀ ਬਾਲਿਆਂਵਾਲੀ ਸਾਹਿਬ ਦਾ, ਜਿਨ੍ਹਾਂ ਨੇ ਸਮਾਂ ਦਿੱਤਾ। ਮੈਂ ਫਤਿਹ ਹੀ ਬੁਲਾਉਣੀ ਸੀ ਤੇ ਇੱਕੋ ਹੀ ਅੱਜ ਇੱਥੋਂ ਇਸ ਧਰਤੀ ਤੋਂ ਅਰਦਾਸ ਕਰਨੀ ਹੈ ਕਿ ਇਹ ਸੱਚੇ ਪਾਤਸ਼ਾਹ, ਅੱਜ ਖਾਲਸਾ ਸਿਰਜਣਾ ਦਿਹਾੜੇ ਤੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਜਿੰਨਾ ਚਿਰ ਸਾਡੀ ਜ਼ਿੰਦਗੀ ਹੈ, ਜਿੰਨਾ ਚਿਰ ਪ੍ਰਮਾਤਮਾ ਨੇ ਸਾਨੂੰ ਸਵਾਸ ਦਿੱਤੇ ਨੇ, ਅਸੀਂ ਖਾਲਿਸਤਾਨ ਦੀ ਆਜ਼ਾਦੀ ਲਈ, ਖਾਲਿਸਤਾਨ ਪ੍ਰਾਪਤੀ ਤੱਕ, ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਔਰ ਉਹਨਾਂ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਇਸ ਗੱਲ ਨੂੰ ਤੋਰੀ ਰੱਖਿਆ, ਅਸੀਂ ਵੀ ਅੱਜ ਇਸ ਪਵਿੱਤਰ ਧਰਤੀ ਤੋਂ ਇਹ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਉਹਨਾਂ ਯੋਧਿਆਂ ਨੇ ਇਸ ਗੱਲ ਨੂੰ ਤੋਰੀ ਰੱਖਿਆ, ਅਸੀਂ ਵੀ ਆਪਣੀ ਸਾਰੀ ਜ਼ਿੰਦਗੀ ਜਿਹੜੀ ਉਹ ਖਾਲਿਸਤਾਨ ਦੀ ਆਜ਼ਾਦੀ ਦੇ ਲਈ ਜੰਗ ਜਾਰੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ ਕਰਦਾ ਸਾਡੇ ਜਥੇਦਾਰ ਸਰਦਾਰ ਰੇਸ਼ਮ ਸਿੰਘ ਜੀ ਬਲਾੜ ਮਹਿਮਾ, ਜੋ ਕਿ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਜ਼ਿਲ੍ਹੇ ਦੇ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਆਪਣੇ ਵਿਚਾਰ ਥੋੜੇ ਸਮੇਂ ਲਈ, ਸਮੇਂ ਨੂੰ ਦੇਖ ਕੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨਗੇ। ਰੇਸ਼ਮ ਸਿੰਘ ਜੀ ਬਲਾੜ ਮਹਿਮਾ।
ਦਸਮ ਪਾਤਸ਼ਾਹ ਦਮਦਮਾ ਸਾਹਿਬ ਤੇ ਨਤਮਸਤਕ ਹੋਣ ਆਈਆਂ ਸਿੱਖ ਸੰਗਤਾਂ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਟੇਜ ਦੇ ਉੱਤੇ ਬੈਠੀ ਹੋਈ ਅਕਾਲੀ ਦਲ ਅੰਮ੍ਰਿਤਸਰ ਦੀ ਹਾਈ ਕਮਾਂਡ, ਵੱਖ-ਵੱਖ ਇਲਾਕਿਆਂ ਤੋਂ ਆਈ ਹੋਈ ਸਿੱਖ ਸੰਗਤ, ਆਓ ਖਾਲਸਾ ਪ੍ਰਗਟ ਦਿਹਾੜੇ ਦੇ ਉੱਤੇ ਪਾਈਏ ਗੁਰੂ ਫਤਿਹ ਦੀ ਸਾਂਝ। ਬੁਲਾਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ, ਅੱਜ ਖਾਲਸਾ ਪ੍ਰਗਟ ਦਾ ਦਿਹਾੜਾ, ਇਹ ਸਿਰਜਣਾ ਦਿਵਸ ਅੱਗੇ ਤਿੰਨ ਸੌ ਉਨੱਤੀ ਸਾਲ ਪਹਿਲਾਂ ਜਦੋਂ ਕਿ ਮੌਕੇ ਦੀ ਮੁਗਲ ਹਕੂਮਤ ਅਤੇ ਉਸ ਸਮੇਂ ਦੇ ਪਹਾੜੀ ਰਾਜੇ ਜ਼ਬਰ ਜ਼ੁਲਮ ਔਰ ਆਪਣੇ ਪੰਜਾਬ ਦੀ ਧਰਤੀ ਤੇ ਹੱਕ ਇਨਸਾਫ, ਮਨੁੱਖੀ ਅਧਿਕਾਰਾਂ ਨੂੰ ਕੁਚਲਦੇ ਹੋਏ ਇਸ ਧਰਤੀ ਦੇ ਉੱਤੇ ਜ਼ੁਲਮ ਕਰ ਰਹੇ ਸਨ, ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਧਰਤੀ ਕੇਸਗੜ੍ਹ ਦੀ ਸਾਹਿਬ ਦੇ ਉੱਤੇ ਖਾਲਸਾ ਦਿਵਸ ਸੋਲਾਂ ਸੌ ਨੜਿੰਨਵੇਂ ਨੂੰ ਵਿਸਾਖੀ ਵਾਲੇ ਦਿਨ ਖਾਲਸਾ ਦੀ ਸਾਜਨਾ ਕੀਤੀ ਆ। ਭਲੀ ਭਾਂਤ ਉਸ ਇਤਿਹਾਸ ਤੋਂ ਜਾਣੂ ਹੋ। ਸੋ ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ। ਬਹੁਤ ਹੀ ਸਤਿਕਾਰਯੋਗ ਬੁਲਾਰੇ ਸਟੇਜ ਤੇ ਬਿਰਾਜਮਾਨ ਹਨ ਔਰ ਸਾਡੇ ਨਿਧੜਕ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਉਹਨਾਂ ਦੇ ਹੋਏ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਹਾਈ ਕਮਾਂਡ ਦੀ ਲੀਡਰਸ਼ਿਪ ਕੁਝ ਮਿੰਟਾਂ ਦੇ ਵਿੱਚ ਪਹੁੰਚਣ ਵਾਲੀ ਹੈ। ਸੋ ਖਾਲਸਾ ਜੀ, ਅੱਜ ਵੀ ਉਹੀ ਜਾਬਰ, ਉਹੀ ਜ਼ੁਲਮ, ਦਿੱਲੀ ਤੇ ਬੈਠਾ ਬਾਦਸ਼ਾਹ ਅੱਜ ਘੱਟ ਗਿਣਤੀ ਕੌਮ ਔਰ ਸਿੱਖਾਂ ਦੇ ਉੱਤੇ ਝੂਠੀ ਡੈਮੋਕ੍ਰੇਸੀ ਦਾ ਨਾਂ ਲੈ ਕੇ ਔਰ ਝੂਠਾ ਸੰਵਿਧਾਨ ਘੱਟ ਗਿਣਤੀਆਂ ਨੂੰ ਕੁਚਲ ਰਿਹਾ ਹੈ। ਸੈਕਟਰੀ ਸਾਹਿਬ ਖੜੇ ਹੋ ਗਏ ਹੈ। ਮੈਂ ਸਾਰੇ ਸੀਮਤ ਸਮੇਂ ਦੇ ਵਿੱਚ ਹੀ ਆਪਣੀ ਗੱਲ ਖਤਮ ਕਰੂੰਗਾ। ਸਾਡੇ ਨਾਲ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਦੀ ਨਸਲਕੁਸ਼ੀ, ਇਕਨੋਮੀ ਤੌਰ ਤੇ ਸੱਭਿਆਚਾਰ, ਸਾਡੀ ਧਾਰਮਿਕ ਪੰਜਾਬੀ ਬੋਲੀ, ਸਾਡੇ ਪਾਣੀ, ਸਾਡੇ ਪੰਜਾਬ ਦੀ ਆਰਥਿਕਤਾ ਨੂੰ ਲੁੱਟ ਰਹੀ ਹੈ ਦਿੱਲੀ ਦਰਬਾਰ। ਉੱਨੀ ਸੌ ਚੁਰਾਸੀ ਦੇ ਵਿੱਚ ਦਿੱਲੀ ਦਰਬਾਰ ਨੇ ਜੋ ਕਿ ਪੀਸਫੁਲ ਇੱਕ ਸਾਡਾ ਅਨੰਦਪੁਰ ਸਾਹਿਬ ਦਾ ਮਤਾ ਲਿਆਂਦਾ, ਸਾਡੀ ਸਮੁੱਚੀ ਸਿੱਖ ਲੀਡਰਸ਼ਿਪ ਨੇ ਉਹ ਮੋਰਚਾ ਲਾਇਆ। ਉਹਦੇ ਵਿੱਚ ਜੈਨੂਅਨ ਮੰਗਾਂ ਸਨ, ਪਾਣੀ ਬੋਲ ਪੰਜਾਬੀ ਬੋਲਦੇ ਇਲਾਕੇ, ਪਾਣੀ, ਸਾਡਾ ਚੰਡੀਗੜ੍ਹ, ਸਾਡੀ ਇਹ ਧਰਤੀ, ਸਾਡਾ ਸੱਭਿਆਚਾਰ, ਸਾਡਾ ਧਾਰਮਿਕ ਸਾਡੇ ਕੀਤੇ। ਉਹ ਦਿੱਲੀ ਦਰਬਾਰ ਨੇ ਸਾਡੇ ਦੇ ਉੱਤੇ ਉਹ ਮੋਰਚੇ ਨੂੰ ਕੁਚਲਣ ਵਾਸਤੇ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਉਹ ਮਰਦ ਗਮੜਾ ਸੰਤ ਜਰਨੈਲ ਸਿੰਘ ਆਪਣੇ ਦੋ ਸੌ ਸਿੰਘਾਂ ਦੇ ਸਮੇਤ ਉਸ ਪਰਿਕਰਮਾ ਦੇ ਵਿੱਚ ਦਿੱਲੀ ਦਰਬਾਰ ਦੇ ਨਾਲ ਟੱਕਰ ਲਈ ਔਰ ਸ਼ਹਾਦਤਾਂ ਦੇ ਜਾਮ ਪੀਤੇ। ਸਾਡੇ ਨੰਨੇ ਨੰਨੇ ਅਠਾਰਾਂ ਦਿਨਾਂ ਦੇ ਬੱਚੇ ਭਾਈ ਮਨਪ੍ਰੀਤ ਸਿੰਘ, ਬੀਬੀ ਪ੍ਰੀਤਮ ਕੌਰ ਦਾ ਬੱਚਾ ਸਮੇਤ ਵੱਡੇ ਬੁੱਢੇ, ਸਾਡੀਆਂ ਮਾਵਾਂ ਔਰ ਬਹੁਤ ਸਾਰੀ ਸੰਗਤ ਉੱਥੇ ਸ਼ਹੀਦਾਂ ਸ਼ਹੀਦੀਆਂ ਦਿੱਤੀਆਂ। ਉਸ ਤੋਂ ਬਾਅਦ ਸੰਤ ਜਰਨੈਲ ਸਿੰਘ ਨੇ ਵਾਅਦਾ ਕੀਤਾ ਕਿ ਜੇ ਦਰਬਾਰ ਸਾਹਿਬ ਦੇ ਉੱਤੇ ਇਹ ਨਪਾਕ ਦਿੱਲੀ ਦਰਬਾਰ ਦੀ ਫੌਜ ਆਵੇਗੀ ਤਾਂ ਉਸ ਤੋਂ ਬਾਅਦ ਖਾਲਿਸਤਾਨ ਆਜ਼ਾਦੀ ਦੀ ਨੀਂਹ ਰੱਖੀ ਜਾਊਗੀ। ਖਾਲਸਾ ਜੀ, ਤੁਸੀਂ ਭਲੀ ਭਾਂਤ ਜਾਣਦੇ ਹੋ, ਚੁਰਾਸੀ ਤੋਂ ਲੈ ਕੇ ਚਾਲੀ ਸਾਲ ਹੋ ਗਏ ਹੈ, ਦਿੱਲੀ ਦਰਬਾਰ ਨੇ ਸਾਡੇ ਦੇ ਨਾਲ ਬਹੁਤ ਜ਼ੁਲਮ ਕੀਤਾ। ਉਹਨਾਂ ਦੀਆਂ ਕੋਰਟਾਂ, ਉਹਨਾਂ ਦਾ ਸੰਵਿਧਾਨ ਸਾਨੂੰ ਅੱਜ ਤੱਕ ਜਸਟਿਸ ਨਹੀਂ ਦੇ ਸਕਿਆ ਔਰ ਉਹ ਲੋਕ ਸ਼ਹੀਦਾਂ ਦੀ ਕੁਰਸੀ ਦੇ ਉੱਤੇ ਪੰਥਕ ਮੋਟੇ ਪਾ ਕੇ ਅੱਜ ਸਾਡੇ ਤੇ ਰਾਜ ਕਰ ਰਹੇ ਹੈ। ਔਰ ਵੱਖ-ਵੱਖ ਸਟੇਟਾਂ ਦੇ ਉੱਤੇ ਜਿਹੜੇ ਕਹਿੰਦੇ ਸਾਡੇ ਅੱਜ ਪ੍ਰਕਾਸ਼ ਸਿੰਘ ਬਾਦਲ ਵਰਗੇ ਅੱਜ ਫੇਰ ਦੁਬਾਰਾ ਸਾਡੇ ਦੇ ਉੱਤੇ ਉੱਤੇ ਰਾਜ ਕਰ ਰਹੇ ਹੈ। ਸੋ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ, ਅੱਜ ਖਾਲਸਾ ਰਾਜ ਦੀ ਲੋੜ ਹੈ, ਕੋਈ ਵਿੰਗ ਪਾਪਣ ਦੀ ਲੋੜ ਨਹੀਂ ਵੀ ਖਾਲਸਾ ਰਾਜ, ਹਲੀਮੀ ਰਾਜ।
ਸਾਨੂੰ ਖਾਲਿਸਤਾਨ ਦੀ ਜਦੋਜਹਿਦ ਵਾਸਤੇ ਆਪਣੇ ਨੌਜਵਾਨ ਨੂੰ ਕਦਮ ਅੱਗੇ ਵਧਾਉਣੇ ਚਾਹੀਦੇ ਹੈ, ਆਜ਼ਾਦੀ ਵਾਸਤੇ ਅੱਗੇ ਵਧਣਾ ਚਾਹੀਦਾ ਹੈ। ਇੱਕੋ ਇੱਕ ਨਿਸ਼ਾਨਾ, ਇੱਕੋ ਮੰਜ਼ਲ, ਨਾ ਹਮ ਹਿੰਦੂ ਨਾ ਮੁਸਲਮਾਨ, ਸਾਡੀ ਮੰਜ਼ਲ ਖਾਲਿਸਤਾਨ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਹਾਂ ਰੇਸ਼ਮ ਸਿੰਘ ਜੀ ਦਾ। ਤੇ ਮੈਂ ਇਸ ਤੋਂ ਪਹਿਲਾਂ ਕਿ ਅਗਲੇ ਬੁਲਾਰਿਆਂ ਨੂੰ ਬੁਲਾਵਾਂ, ਅਸੀਂ ਹਾਜ਼ਰੀ ਲਵਾਉਣੇ ਆ ਗੁਰਚਰਨ ਸਿੰਘ ਜੀ ਭੁੱਲਰ, ਜ਼ਿਲ੍ਹਾ ਪ੍ਰਧਾਨ ਫਿਰੋਜ਼ਪੁਰ, ਮੈਂਬਰ ਪੀਏਸੀ, ਸਤਨਾਮ ਸਿੰਘ ਮਹਾਲਮ, ਪ੍ਰਗਟ ਸਿੰਘ ਬਾਕਾ, sucha singh ਭਾਨੇ, ਹਜ਼ਾਰਾ ਸਿੰਘ ਆਰਫ ਆਫਰਕੇ, ਨਰਿੰਦਰ ਸਿੰਘ ਰਾਜਪੁਰਾ ਭਵਾਨੀਗੜ੍ਹ, ਗੁਰਦਰਸ਼ਨ ਸਿੰਘ, ਬੀਬੀ ਹਰਪਾਲ ਕੌਰ ਸੰਗਰੂਰ, ਹਰਮਿੰਦਰ ਸਿੰਘ ਧੂਰੀ, ਅਰਸ਼ਦੀਪ ਸਿੰਘ ਜਗਰਾਉਂ ਤੋਂ ਸਵਰਗਵਾਸੀ ਜਥੇਦਾਰ ਤਰਲੋਕ ਸਿੰਘ ਡੱਲਾ ਦੇ ਪਰਿਵਾਰ ਸਾਰੇ ਸਰਕਲ ਜਥੇ ਸੱਥਾ ਆਇਆ ਉਹਨਾਂ ਦਾ, ਜਥੇਦਾਰ ਗੁਰਦੀਪ ਸਿੰਘ ਮੱਲਾ, ਮਹਿੰਦਰ ਸਿੰਘ, ਅਜਮੇਰ ਸਿੰਘ ਡਾਂਗਿਆਂ, ਬੰਤਾ ਸਿੰਘ ਡੱਲਾ, ਗੁਰਨਾਮ ਸਿੰਘ ਡੱਲਾ ਤੇ ਫਤਿਹਗੜ੍ਹ ਸਾਹਿਬ ਤੋਂ ਧਰਮ ਸਿੰਘ ਕਲੌੜ, ਪਵਨਪ੍ਰੀਤ ਸਿੰਘ ਸਰਪੰਚ, ਅਮਰੀਕ ਸਿੰਘ ਚੁੰਨੀ, ਮਹਿੰਦਰ ਸਿੰਘ, ਜਰਨੈਲ ਸਿੰਘ ਜਟਾਣਾ, ਅਮਰਵੀਰ ਸਿੰਘ ਯੂਥ ਪ੍ਰਧਾਨ ਪਟਿਆਲਾ, ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਹੁਣ ਮੈਂ ਬੇਨਤੀ ਕਰਦਾ ਬੀਬੀ ਹਰਪਾਲ ਕੌਰ ਜੀ ਸੰਗਰੂਰ, ਉਹ ਦੋ ਮਿੰਟ ਲਈ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬੀ ਹਰਪਾਲ ਕੌਰ। ਤੇ ਮੈਂ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਚਾਹੁੰਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਚੰਦ ਮਿੰਟਾਂ 'ਚ ਹੀ ਪਹੁੰਚਣ ਵਾਲੇ ਆ। ਇਹ ਉਹ ਸਟੇਜ ਹੈ ਜਿੱਥੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਜੋ ਸਾਨੂੰ ਉਹਨਾਂ ਨੇ ਕਿਹਾ, ਜੋ ਉਹਨਾਂ ਨੇ ਸਾਨੂੰ ਰਾਹ ਦਰਸਾਇਆ, ਅਸੀਂ ਉਸ ਰਾਹ ਤੇ ਸੰਤਾਂ ਦੀ ਸ਼ਹਾਦਤ ਤੋਂ ਲੈ ਕੇ ਅੱਜ ਤੱਕ ਚੱਲੇ ਆਏ ਆ। ਨਾ ਅਸੀਂ ਖੱਬੇ ਹੋਏ ਆ, ਨਾ ਅਸੀਂ ਸੱਜੇ ਹੋਏ ਆ। ਚਾਹੇ ਕੇਪੀਐਸ ਗਿੱਲ ਆਇਆ, ਚਾਹੇ ਬੇਅੰਤਾ ਬੁੱਚੜ ਆਇਆ, ਚਾਹੇ ਇਜ਼ਹਾਰ ਆਲਮ ਆਇਆ, ਚਾਹੇ ਬਾਦਲ ਕੇ ਆਏ, ਚਾਹੇ ਕੈਪਟਨ ਕੇ ਆਏ, ਚਾਹੇ ਭੱਠਲਾਂ ਆਈਆਂ, ਚਾਹੇ ਅੱਜ ਵਾਲਾ ਬੇਅੰਤਾ ਬੁੱਚੜ ਭਗਵੰਤ ਆਇਆ, ਅਸੀਂ ਨਾ ਸੰਤਾਂ ਦੀ ਸੋਚ ਤੋਂ ਉਸ ਤੋਂ ਲੈ ਕੇ ਟੱਸ ਤੋਂ ਮਸ ਉਸ ਦਿਨ ਤੋਂ ਹੋਇਆ ਤੇ ਨਾ ਹੋਵਾਂਗੇ। ਕਈ ਨੌਜਵਾਨ ਕਈ ਅੱਜ ਫੇਸਬੁੱਕ ਤੇ ਪ੍ਰੋਗਰਾਮ ਲਿਓ ਜੀ, ਉਹ ਪ੍ਰੋਗਰਾਮ ਤਾਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਨੂੰ ਦੇ ਗਏ। ਉਹ ਕਹਿੰਦੇ ਜਿਸ ਦਿਨ ਦਰਬਾਰ ਸਾਹਿਬ ਤੇ ਭਾਰਤ ਦੀ ਫੌਜ ਅਟੈਕ ਕਰੂਗੀ, ਉਸ ਦਿਨ ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ। ਅਸੀਂ ਉਸ ਖਾਲਿਸਤਾਨ ਦੀ ਖਾਤਰ ਲੱਖਾਂ ਮਾਵਾਂ ਦੇ ਪੁੱਤ ਸ਼ਹੀਦ ਕਰਵਾ ਲਏ। ਹੁਣ ਕਹਿ ਦਿੰਦੇ ਆ ਅਕੇ ਜੀ ਖਾਲਿਸਤਾਨ ਤਾਂ ਸਿਮਰਜੀਤ ਸਿੰਘ ਮਾਨ ਮੰਗਦਾ ਹੈ, ਖਾਲਿਸਤਾਨ ਤਾਂ ਫਲਾਨੇ ਮੰਗਦੇ ਆ। ਉਹ ਜੇ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਖਾਲਿਸਤਾਨ ਸੰਤਾਂ ਦਾ ਸ਼ਬਦ ਸਾਨੂੰ ਦੇ ਕੇ ਗਏ ਆ, ਤੁਹਾਡੇ ਕੋਲੇ ਕੋਈ ਹੱਕ ਨਹੀਂ। ਇੱਕ ਪਾਸੇ ਤੁਸੀਂ ਸੰਤਾਂ ਦੀਆਂ ਫੋਟੋਆਂ ਲਾਵੋ, ਇੱਕ ਪਾਸੇ ਤੁਸੀਂ ਕਹੋ ਕਿ ਖਾਲਿਸਤਾਨ ਫਲਾਨਾ ਮੰਗਦਾ। ਬੀਬੀ ਹਰਪਾਲ ਕੌਰ ਜੀ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬੀਬੀ ਹਰਪਾਲ ਕੌਰ ਜੀ ਸੰਗਰੂਰ, ਉਹਨਾਂ ਨੂੰ ਬੇਨਤੀ ਹੈ ਕਿ ਸੀਮਤ ਸਮੇਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨ।
ਤਖਤ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੀ ਸਮੁੱਚੀ ਸਾਧ ਸੰਗਤ ਜੀ, ਗੁਰੂ ਸਾਹਿਬ ਦਾ ਬਖਸ਼ਿਆ ਹੋਇਆ ਨਾਰਾ ਬੁਲੰਦ ਕਰੀਏ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਜੇ ਮਾਰਦੇ ਨੇ, ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ, ਅੱਜ ਆਮ ਤੋਂ ਖਾਸ ਬਣ ਗਏ। ਅਸੀਂ ਲੋਕਾਂ ਨੂੰ ਬੜਾ ਸਮਝਾਇਆ ਸੀ, ਦੀਪ ਸਿੱਧੂ ਨੇ ਕਿਹਾ ਸੀ, ਕਹਿੰਦੇ ਇਹ ਬੇਅੰਤਾ ਬੁੱਚੜ ਬਣੂਗਾ, ਦਿੱਲੀ ਨਾ ਜਾਰੀ ਰਹੂਗੀ। ਉਹੀ ਕੁਝ ਹੋਇਆ। ਸਾਡੇ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਹਾ ਹੈ, ਲੱਤਾਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਕਹਿ ਦਿੰਦੇ ਨੇ ਜੀ ਮੁਕਾਬਲਾ ਹੋ ਗਿਆ। ਜੇ ਮੁਕਾਬਲਾ ਹੋਊ ਤਾਂ ਦੋਨਾਂ ਪਾਸਿਆਂ ਤੇ ਹੁੰਦਾ, ਕਿਸੇ ਪੁਲਿਸ ਵਾਲੇ ਦੇ ਵੀ ਗੋਲੀ ਲੱਗਦੀ ਨਹੀਂ। ਸਰਾਸਰ ਝੂਠੇ ਮੁਕਾਬਲੇ ਨੇ। ਇਹੀ ਕੰਮ ਬੇਅੰਤੇ ਬੁੱਚੜ ਨੇ ਕੀਤਾ ਸੀ, ਇਹੀ ਕੰਮ ਭਗਵੰਤੇ ਬੁੱਚੜ ਨੇ ਕੀਤਾ। ਜਿਹੜੇ ਕਹਿੰਦੇ ਨੇ ਵੀ ਸਾਨੂੰ ਨਹੀਂ ਖਾਲਸਾ ਰਾਜ ਚਾਹੀਦਾ, ਸਾਡੇ ਦਾਦੇ ਪੜਦਾਦਿਆਂ ਨੇ ਖਾਲਸਾ ਰਾਜ ਮਾਣਿਆ, ਅਸੀਂ ਉਹ ਖਾਲਸਾ ਰਾਜ ਚਾਹੁੰਦੇ ਆ ਜੋ ਮਹਾਰਾਣਾ ranjit singh ਦਾ ਰਾਜ ਸੀ। ਗਲ ਵਿੱਚ ਕੰਠਾ ਪਾਇਆ ਸੀ, ਕਿਸੇ ਨੇ ਨਹੀਂ ਸੀ ਰਾਹਿਆ। ਅਸੀਂ ਉਹ ਖਾਲਸਾ ਰਾਜ ਚਾਹੁੰਦੇ ਆ ਜਿਹਦੇ ਵਿੱਚ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਰਲ ਮਿਲ ਕੇ ਰਹਿਣ। ਅਸੀਂ ਜਿਹੜਾ ਕੋਈ ਜ਼ੁਲਮ ਨਾ ਕਿਸੇ ਤੇ ਹੋਵੇ, ਸਭ ਨੂੰ ਬਰਾਬਰ ਸਮਝਿਆ ਜਾਵੇ। ਅੱਜ ਗਰੀਬਾਂ ਨੂੰ ਕੋਈ ਨਹੀਂ ਪੁੱਛਦਾ, ਥਾਣੇ ਕਚਹਿਰੀਆਂ ਕਿਤੇ ਵੀ ਚੱਲਿਆ ਜਾਓ, ਸੁਣਵਾਈ ਕੀ ਆ ਅਮੀਰਾਂ ਦੀ, ਕੋਈ ਕਿਸੇ ਨੂੰ ਪੁੱਛ ਨਹੀਂ ਰਿਹਾ। ਅੱਜ ਸੁਣਵਾਈ ਅਮੀਰਾਂ ਦੀ ਰਹਿ ਗਈ। ਜਿਹੜੇ ਕਹਿੰਦੇ ਨੇ ਸੰਤਾਂ ਨੇ ਖਾਲਿਸਤਾਨ ਮੰਗਿਆ ਨਹੀਂ ਸੀ, ਉਹ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸੰਤਾਂ ਦੇ ਵਚਨ ਕੀ ਸੀ। ਹੁਣ ਵੀ ਸੰਤਾਂ ਦੀ ਆਡੀਓ ਵੀਡੀਓ ਚੱਲ ਰਹੀਆਂ ਨੇ। ਉਹਨਾਂ ਨੇ ਕਿਹਾ ਸੀ ਜਦੋਂ ਹਰਮੰਦਰ ਸਾਹਿਬ ਦੇ ਵਿੱਚ ਫੌਜ ਵੜ ਗਈ ਤਾਂ ਖਾਲਿਸਤਾਨ ਦੀ ਨੀਂਹ ਰੱਖੀ ਜਾਏਗੀ। ਸਾਨੂੰ ਚਾਹੀਦਾ ਸਾਡਾ ਕੌਮੀ ਘਰ, ਸਾਨੂੰ ਗੁਲਾਮੀ ਦੀ, ਤੁਸੀਂ ਗੁਲਾਮ ਹੋ। ਸਾਨੂੰ ਵਾਰੀ-ਵਾਰੀ ਯਾਦ ਕਰਾਉਂਦੇ ਨੇ ਵੀ ਤੁਸੀਂ ਗੁਲਾਮ ਹੋ। ਸਾਨੂੰ ਸੰਤਾਲੀ ਤੋਂ ਲੈ ਕੇ ਹੁਣ ਤੱਕ ਗੁਲਾਮੀ ਯਾਦ ਕਰਾਈ ਜਾਂਦੇ ਨੇ ਵੀ ਤੁਸੀਂ ਗੁਲਾਮ ਹੋ, ਗੁਲਾਮ ਹੋ। ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਕੌਮ ਦੀ ਪਛਾਣ ਵੱਖਰੀ ਹੈ, ਅਸੀਂ ਵੱਖਰੇ ਆ। ਸਾਨੂੰ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਨੇ ਅੱਜ ਦੇ ਦਿਨ ਵਿਸਾਖੀ ਦੇ ਦਿਨ ਸਾਜਨ ਖਾਲਸਾ ਪ੍ਰਗਟ ਕੀਤਾ ਸੀ ਖੰਡੇ ਵਾਟੇ।